ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਬਾਈ, ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਪਹਿਲੇ ਨੰਬਰ ਝੋਟੀ ਸੂਈ ਜੇ, ਅੱਜ ਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ ਜੀ। ਠੀਕ ਹੈ ਜੀ।
ਉਹ ਕੱਟਾ ਜੀ ਦਾ ਇਹਨੂੰ ਨਾੜੂ ਨਾਲ ਹੋਊਗਾ।
ਲਓ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਜੀ ਨਾੜੂ ਤੇ ਆ ਦਿਖਾਉਣੀ।
ਆਪਾਂ ਵੀਰ ਜੀ ਇਹਦੀ ਸੱਚੀ ਗੱਲ ਸੱਚੀ ਦੱਸਣੀ, ਭਾਵੇਂ ਸਾਨੂੰ ਦਸ ਹਜ਼ਾਰ ਘੱਟ ਜੇ, ਭਾਵੇਂ ਸਾਨੂੰ ਵੀਹ ਹਜ਼ਾਰ ਘੱਟ ਜੇ।
ਅੱਛਾ ਜੀ।
ਇਹ ਉਹਨਾਂ ਘਰੋਂ ਚੋ ਕੇ ਲਿਆਂਦੀ ਦੋ ਡੰਗ ਬੱਚੇ ਦੇ।
ਅੱਛਾ ਜੀ।
ਮੈਂ ਇੱਥੇ ਲਾਉਣ ਡਿਆ ਸੀ, ਰੇੜਾ ਘੋੜਾ ਦਾ ਰੇਤ ਲਾਉਣ ਡਿਆ ਸੀ। ਇਹ ਗਈ ਡਰ ਕੁੜੀ ਆ ਵੀ, ਇਹਨੇ ਮੇਰੇ ਕੋਲ ਬੱਚਾ ਨਹੀਂ ਲਿਆ ਆਣ ਕੇ।
ਠੀਕ ਆ। ਅੱਛਾ ਜੀ। ਅੱਛਾ ਜੀ।
ਉਹਨਾਂ ਘਰ ਮੈਂ ਦੋ ਡੰਗ ਦੋ ਦੋ ਡੰਗ ਉਹਨਾਂ ਘਰ ਮੈਂ ਚੋਈ ਏ, ਤੇ ਮੇਰੇ ਘਰ ਆਣ ਕੇ ਡਰ ਗਈ ਜੇ।
ਠੀਕ ਹੈ, ਠੀਕ ਹੈ, ਠੀਕ।
ਹੁਣ ਮੇਰੇ ਕੋਲ ਟੀਕਾ ਲਵਾ ਕੇ ਮਿਲਦੀ ਜੇ।
ਅੱਛਾ ਜੀ।
ਪਹਾੜੀ ਦੇ ਕਿਸੇ ਵੇਲੇ ਮੈਂ ਸਵੇਰੇ ਦਾ ਬੱਚਾ ਛੱਡਿਆ, ਮਿਲ ਪਈ ਉਦਾਂ ਤੇ ਕੱਲ ਸ਼ਾਮੀ ਉਹਦਾ ਮਿਲ ਪਈ ਸੀ।
ਅੱਛਾ ਜੀ।
ਕਿਸੇ ਵੇਲੇ ਮਾੜਾ ਮੋਟਾ ਕਰੇ, ਹੁਣ ਸਵੇਰੇ ਨਹੀਂ ਮਿਲੀ ਆ।
ਠੀਕ ਹੈ।
ਆਪਾਂ ਕਹੀਏ ਸਵੇਰੇ ਟੀਕਾ ਲਾ ਕੇ ਚੋਈ ਆਪਾਂ,
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ, ਚਲੋ ਸੱਚਾਈ ਸੱਚਾਈ ਹੁੰਦੀ ਆ।
ਠੀਕ ਆ ਗੱਲ।
ਨਹੀਂ ਬਿਲਕੁਲ ਬਿਲਕੁਲ। ਬਾਈ ਖੋਲ ਦਿਓ ਫਿਰ, ਖੋਲ ਕੇ ਵਿਖਾਈਏ।
ਹਾਂ, ਮੁੜ ਕੇ ਮੇਰਾ ਵੀਰ ਅਸੀਂ ਵੱਢ ਕੇ ਦੇਣੀ ਜੇ, ਅਸੀਂ ਦੱਸ ਦਾਂਗੇ ਜਿੱਥੋਂ ਲਈ, ਜਿੰਨੇ ਦੀ ਆਈ ਆ, ਅਸੀਂ ਦੇਣੀ ਜੇ ਘਟਾ ਕੇ।
ਅੱਛਾ ਜੀ।
ਮੇਰਾ ਵੀਰ ਫੋਨ ਨਾ ਕਰੇ, ਆਪਣੀ ਸਮਝ ਜੇ ਸਮਝ ਆਵੇ ਲਵੇ, ਜੇ ਸਮਝ ਆਉਂਦੀ ਬੇਸ਼ੱਕ ਨਾ ਲਵੇ, ਸਿੱਧੀਆਂ ਗੱਲਾਂ।
ਅੱਛਾ ਜੀ। ਠੀਕ ਆ। ਤੇ ਹੁਣ ਇਸ ਟਾਈਮ ਕਿੰਨਾ ਦੁੱਧ ਇੱਕ ਤਿਆਰ ਆ?
ਆਂਟੀ ਖਲੋ ਗਿਆ ਵੀਡੀਓ ਬਣਾਉਣੇ ਦਸ ਮਿੰਟ ਆ ਇਹ ਕੱਟਾ।
ਠੀਕ ਹੈ ਜੀ। ਮੇਲ ਕਾਫ ਬਾਈ, ਦੁੱਧ ਕਿੰਨਾ ਇਹਦੇ ਕੋਲ ਹੋਊਗਾ?
ਹਾਂ, ਦੁੱਧ ਭਾਈ ਸੱਤ ਕਿਲੋ ਹੋਊਗਾ।
ਅੱਛਾ ਜੀ।
ਹਾਂ,
ਲਓ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜੀ, ਬਿਲਕੁਲ ਅਜੇ ਕਾਲੀ ਜਵਾਕ ਦੀ ਤੇ ਆਹ ਵਾਲੀ ਜੈਡ ਬਲੈਕ ਆ।
ਲੈ ਜਾ ਬਾਹਰ ਲੈ ਜਾ।
ਕਰੋ ਜੀ ਚੈੱਕ। ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ ਗਿਆ, ਕੱਲਾ ਕੱਲਾ ਥਣ ਲੱਗਾ ਵਾ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਅੱਜ ਘਰ ਚੱਕਾ ਜੇ
ਤੇ ਲਾਗੇ ਤੋਂ ਜਰੂਰ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਤੇ ਮੌਕੇ ਤੇ ਜਿਹੜਾ ਸੱਤ ਲੀਟਰ ਦੁੱਧ ਤਿਆਰ ਆ।
ਬੋਲਾ ਬਣਾ ਲੈ ਭਾਈ, ਭਾਈ ਬੋਲਾ ਬੰਦਾ ਹੋਏ।
ਅੱਛਾ ਜੀ।
ਹਾਂ, ਗੱਲ ਦੱਸੀ ਚੰਗੇ ਦੀ ਵੀਰ ਜੀ, ਸਾਨੂੰ ਇਹਨੇ ਵੱਢਣਾ ਜੇ, ਸਾਡਾ ਵਧੀਆ ਵੀਹ ਕਰਨਾ ਤੇ ਪੰਜੀ ਕਰਨਾ, ਜਿੱਥੋਂ ਆਈ ਸਾਰਾ ਐਡਰੈਸ ਵੀ ਦਾ ਕਿੰਨੇ ਲਈ ਆ, ਠੀਕ ਹੈ ਨਾ ਗੱਲ।
ਇਹਦਾ ਭਾਜੀ ਮੁੱਲ? ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਤੇ ਮੇਰਾ ਵੀ ਟੀਕਾ ਲਾਉਂਦੀ, ਆਪਾਂ ਹੁਣ ਹੀ ਦੱਸ ਸਕਦੇ ਹਾਂ, ਟੀਕੇ ਤੇ ਮਿਲੀ ਜਾਊ ਤੇ ਟੀਕਾ ਅਗਲੇ ਘਰ ਜਾ ਕੇ ਲਾ ਦੀ ਬੱਚਾ ਉਹ ਜੀ।
ਠੀਕ ਹੈ, ਠੀਕ ਹੈ। ਬੱਚਾ ਬਿਲਕੁਲ ਤਾਜ਼ਾ ਵਾ।
ਸਾਡੇ ਕੋਲ ਡਰ ਗਈ, ਪਰ ਮੈਂ ਉਹਨਾਂ ਘਰ ਮੈਂ ਦੋ ਡੰਗ ਚੋਈ ਆ ਬੱਚੇ ਦੀ, ਪਰ ਕਿਸੇ ਦੇ ਘਰ ਜਾ ਕੇ ਬੱਚੇ ਮਿਲ ਵੀ ਸਕਦੀ ਏ।
ਠੀਕ ਆ ਭਾਜੀ, ਮੁੱਲ ਇਹਦਾ ਫਿਰ? ਅੱਛਾ ਜੀ। ਆਓ ਜੀ।
ਮੁੱਲ ਭਾਈ ਮੈਂ ਲਈ ਏ ਤਿਰਾਸੀ ਤਿਰਾਸੀ ਹਜ਼ਾਰ ਦੀ ਮੈਂ ਲਈ ਏ, ਪਰ ਮੈਂ ਦੇਣੀ ਵੱਢ ਕੇ ਹੁਣ।
ਜੀ ਜੂ ਲਾ ਕੇ ਤਾਂ ਆਪੇ ਹੋ ਜਾਣਾ ਸੈੱਟ ਨੇ। ਅੱਛਾ ਜੀ। ਅੱਛਾ ਜੀ।
ਚਵਾਈ ਗਲਤ ਹੋਵੇ, ਕੋਈ ਥਣ ਭੂਰ ਮਾਰੇ, ਛੱਟਾ ਮਾਰੇ, ਉਹਦੀ ਆਪਣੀ ਗਰੰਟੀ ਫੁੱਲ।
ਠੀਕ ਆ।
ਹਾਂ, ਹੁਣ ਭਾਈ ਦੇ ਦਈਏ ਸੱਤਰ ਦੀ।
ਹੁਣ ਵੇਖ ਲਓ ਜਿੱਥੇ ਕਿ ਫਿਰ ਹੁਣ ਛੱਡ ਹੀ ਦੇਣੀ ਆ।
ਵੀਰ ਜੀ, ਹਾਂ ਨਾ, ਇਹ ਪੂਰੇ ਪੈਂਹਠ ਹਜ਼ਾਰ ਦੀ ਝੋਟੀ ਦਵਾਂਗੇ। ਮੈਂ ਪੂਰਾ ਅਠਾਰਾਂ ਉੱਨੀ ਹਜ਼ਾਰ ਰੁਪਇਆ ਘਟਾ ਕੇ ਦੇਣ ਡਿਆ ਜੇ, ਪਰ ਮੇਰਾ ਵੀ ਜਿਹੜਾ ਖੜੂ ਮੁੜ ਕੇ ਮੈਨੂੰ ਫੋਨ ਨਾ ਲਾਵੇ, ਤੇ ਨਹੀਂ ਤੇ ਫਿਰ ਘਰੇ ਵਧੀ ਜਾਂਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੋ ਕੁਝ ਹੈਗਾ ਬਾਈ ਨੇ ਸਾਰਾ ਕੁਝ।
ਵੀਰਾ ਥਣਾਂ ਦੀ ਗਰੰਟੀ ਉਹ ਆਪਣੀ ਚੱਲਦੇ ਥਣ ਚਾਰੇ ਹੀ ਦੁੱਧ ਸੱਤਾਂ ਤੋਂ ਛੇ ਕਿਲੋ ਆਪਾਂ ਕਰਕੇ ਦਵਾਂਗੇ, ਦੁੱਧ ਵੀ ਕਿਲੋ ਘੱਟ ਹੀ ਦੱਸਾਂਗੇ।
ਅੱਛਾ ਜੀ। ਅੱਛਾ ਜੀ।
ਮੇਰਾ ਵੀਰ ਮੈਨੂੰ ਬਾਅਦ ਚ ਫੋਨ ਨਾ ਕਰੇ ਭਾਜੀ ਇਹ ਬੱਚਾ ਲਈ ਦੀ ਮਿਲਦੀ ਨਹੀਂ, ਕਿਸੇ ਦੇ ਘਰ ਜਾ ਕੇ ਮਿਲੇ ਤੇ ਭਾਵੇਂ ਮਿਲ ਪਏ ਤੇ ਮਿਲ ਪਏ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਆ।
ਜੇ ਕਿਸੇ ਦੇ ਮਨ ਨੂੰ ਲੱਗਦੀ ਲੈ ਜੇ, ਕਿਸੇ ਦੇ ਮਨ ਨੂੰ ਲੱਗਦੀ ਭਾਜੀ ਲੈ ਜੇ, ਜੇ ਕਿਸੇ ਦੇ ਮਨ ਨੂੰ ਲੱਗਦੀ ਸਾਡੇ ਘਰ ਬੇਸ਼ੱਕ ਬੱਝੀ ਰਹਿਣ ਦੇ।
ਲਓ ਜੀ, ਦੋ ਚਾਰ ਦਿਨ ਕੋਈ ਸਾਂਭ ਲੂਗਾ ਤੇ ਚਲੋ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸਿੱਧੀਆਂ ਆਪਣੀਆਂ ਗੱਲਾਂ ਮੇਰੀ ਵੀਡੀਓ ਅਗਲਾ ਮੇਰਾ ਵੀ ਸਾਂਭ ਕੇ ਰੱਖੇ, ਮੁੜੇ ਕਈ ਕਹਿੰਦੇ ਭਾਜੀ ਤੁਸੀਂ ਵੀਡੀਓ ਕੋ ਕਹਿੰਦੇ ਕੋ ਕਹਿੰਦੇ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਰੇਟ ਬਾਈ ਨੇ ਲੈਣ ਦੇਣ ਵਾਲਾ ਹੀ ਪਾਤਾ ਵਾ ਵੀ।
ਪੈਂਹਠ ਹਜ਼ਾਰ ਦੀ ਭਾਜੀ ਝੋਟੀ ਤਿਰਾਸੀ ਦੀ ਰਹੀ ਆ, ਪੂਰੇ ਪੈਂਹਠ ਦੀ ਦਵਾਂਗੇ, ਵੱਢ ਕੇ ਮੈਂ ਦੇਣ ਡਿਆ ਰੁਪਈਆ ਅਠਾਰਾਂ ਹਜ਼ਾਰ।
ਅੱਛਾ ਜੀ। ਠੀਕ ਹੈ ਜੀ। ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਠੀਕ ਆ, ਕਿਸੇ ਦੇ ਮਨ ਨੂੰ ਮੇਰਾ ਵੀਰ ਉਹ ਫੋਨ ਲਾਵੇ ਜਿੰਨੇ ਜਾ ਕੇ ਲੱਤ ਨਹੀਂ ਮਾਰਦੀ ਟੀਕਾ ਲਾਇਆ, ਕੁਛ ਨਹੀਂ ਆਂਦੀ, ਹਿਲਦੀ ਡੁਲਦੀ ਨਹੀਂ ਆ।
ਅੱਛਾ ਜੀ। ਠੀਕ ਹੈ, ਠੀਕ ਆ।
ਭਾਵੇਂ ਆਵੇ ਤੁਹਾਨੂੰ ਮਾੜਿਆ ਹੁਣੀ ਬੱਚਾ ਛੱਡ ਕੇ ਲਾ ਦਿੰਦੇ ਮਾੜਿਆ ਆਂਦੀ ਉਸ ਨੂੰ ਡਰ ਗਈ ਮਾੜਿਆ।
ਠੀਕ ਆ।
ਆਹ ਵੇਖੋ ਬੱਚੇ ਨੂੰ ਆਂਦੀ ਨਹੀਂ, ਭਾਵੇਂ ਹੁਣ ਵੀ ਛੱਡਦੀ ਹੈ, ਭਾਵੇਂ ਡਰੀ ਜਾਂਦੀ ਆ, ਵੀ ਡਰੀ ਜਾਂਦੀ ਆ। ਹਾਂ ਹਾਂ ਆਵੇ ਠੀਕ ਆ, ਮੇਰਾ ਪਾਵੇ ਆਂਦੀ ਨਹੀਂ ਕੋ ਡਰ ਗਈ ਸਾਡੇ ਕੋਲ ਥੋੜੀ ਨਾ ਕਰ ਖਲੋ ਖਲੋਇਆ ਖਲੋਇਆ ਆਵੇ ਥੋੜਾ ਡਰ ਗਈ ਸਾਡੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਦੋ ਚਾਰ ਦਿਨ ਜਿਹੜਾ ਭਰਾ ਸਾਂਭ ਲੂਗਾ ਤੇ ਚਲੋ ਮਿਲਦਾ ਪਊ ਕਰਮ ਵਾਲੀ ਸੂਈ ਬਿਲਕੁਲ ਤਾਜੀ ਆ।
ਆਹ ਵੇਖੋ ਭਾਵੇਂ ਉਹ ਪਰਾਂ ਕਾ ਸ਼ੇਰੇ ਵੇ ਆ ਜਾਓ ਯਾਰ ਭਾਈ, ਉਹ ਪਰੇ ਕਾਹਨੂੰ ਗੱਡੀ ਬੁਰੀ ਮੈਂ ਤੁਹਾਡੀ ਉਹ। ਆਵੇ ਅਸੀਂ ਭਾਜੀ ਇਹਦੀਆਂ ਤੇ ਮਤਲਬ ਆਹ ਗੱਲ ਜੇ ਗੱਲ ਆ ਆਪਣੀ ਆਵੇ ਲੋ ਇਦਾਂ ਭਾਵੇਂ ਬੱਚੇ ਪਸ਼ੂ ਪਵੇ ਹੁਣ, ਪਰ ਕਿਸੇ ਦੇ ਕਰਮਾਂ ਨੂੰ ਜਾ ਕੇ ਮਿਲ ਪਏ ਝੋਟੀ ਫੇਰ ਪਚਾਸੀ ਨੱਬੇ ਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ ਗੱਲ? ਆਵੇ ਹੁਣ ਮੇਰੇ ਇਦਾਂ ਭਾਵੇਂ ਮੇਰੀ ਪਵੇ ਹੁਣ ਆਪਾਂ ਪਿੱਛੇ ਹੋ ਜਾਂਦੇ ਸਾਰੇ, ਇੱਧਰ ਸਾਈਡ ਤੇ ਕੈਮਰਾ ਮਾਰ ਦੋ ਆ ਭਾਈ, ਪਰਲੇ ਕੁੰਡੀਆਂ ਮਾਰੇ ਯਾਰ ਮੜੀ ਆਵੇ ਲੋ, ਅਸੀਂ ਗਾੜੀ ਨਹੀਂ ਖਲੋਤਾ ਕੋਈ ਹੁਣ, ਭਾਵੇਂ ਮਿਲ ਹੀ ਪਵੇ।
ਬਿਲਕੁਲ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਪਰੇ ਯਾਰ ਖੋਲ ਕੇ ਬੰਦ ਕੀ ਕਰਦੇ ਜੇ?
ਉਹ ਯਾਰ ਖੋਲ ਕੇ ਬੰਨੋ, ਹੌਸਲਾ ਕਰ ਲਾ।
ਖਲੋ ਪੁੱਤ, ਖਲੋਇਆ ਖਲੋਇਆ ਭਾਵੇਂ ਇਦਾਂ ਮਿਲ ਪਏ, ਪਰ ਸਾਡੇ ਕੋਲ ਭਾਈ ਟੀਕਾ ਲਾਉਂਦੀ ਆ, ਆਪਾਂ ਸਿੱਧੀਆਂ ਗੱਲਾਂ ਦੱਸ ਕੇ ਦੇਣੀਆਂ, ਲਾਮਾ ਨਹੀਂ ਲਾਉਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ।
ਮੇਰੀ ਮਹੀਂ ਮੈਲਾ ਮਾਰੂ ਜਾ ਕੇ ਸਭ ਕੁਝ ਕਰੂਗੀ।
ਅੱਛਾ ਜੀ। ਠੀਕ ਹੈ ਜੀ।
ਹਾਂ ਆਹ ਵੇਖੋ, ਉਦਾਂ ਨਹੀਂ ਕੋਈ ਗੱਲ ਹੈਗੀ, ਸਿਰਫ ਡਰ ਗਈ ਆ ਝੋਟੀ, ਸਿਰਫ ਡਰ ਗਈ ਆ ਤੇ ਘੋੜਾ ਰੇੜਾ ਵੇਖ ਕੇ ਡਰ ਗਈ ਏ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, ਪੈਂਹਠ ਹਜ਼ਾਰ ਦੀ ਤਾਜੀ ਸੂਈ ਝੋਟੀ ਦਾ ਆ ਗਈ ਆ।
ਬਾਹਰ ਨਹੀਂ ਨੂੰ
ਬੰਨੋ ਵੀਰ ਜੀ, ਬੰਨੋ।
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਊ।
ਹੁਣ ਵੀਰ ਜੀ ਪੈਂਹਠ ਹਜ਼ਾਰ ਦੀ ਆਪਾਂ ਦਵਾਂਗੇ, ਹੁਣ ਚੌਂਹਠ ਤਰੇਹਠ ਵਾਲਾ ਫੋਨ ਨਾ ਕਰੇ।
ਅੱਛਾ ਜੀ।
ਬਾਕੀ ਮੇਰੇ ਕੋਲ ਥਣ ਚੱਲਦੇ ਖੜੇ, ਦੁੱਧ ਛੇ ਕਿਲੋ ਖੜੇ, ਟੀਕਾ ਲਵਾ ਕੇ ਪਾਸ ਕਰਕੇ ਰੀਹ ਨਾ ਦਵਾਂਗੇ।
ਅੱਛਾ ਜੀ। ਠੀਕ ਹੈ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ?
ਦੂਜੇ ਨੰਬਰ ਤੇ ਭੋਲੀ ਮਹੀਂ ਆ ਗਈ ਏ।
ਅੱਛਾ ਜੀ।
ਬਾਦੇ ਦੇ ਬਾਦੇ ਬਾਦੇ ਦੇ ਭੋਲੀ ਮਹੀਂ ਇੱਕ ਦੁੱਧ ਉਹ ਸੱਤ ਕਿਲੋ, ਇਹਨੂੰ ਸੂਈ ਨੂੰ ਚੌਥਾ ਦਿਨ ਹੋਇਆ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂ
ਲਓ ਜੀ, ਦੁੱਧ ਸੱਤ ਲੀਟਰ ਤੇ ਸੂਈ ਨੂੰ ਚੌਥਾ।
ਅਸੀਂ ਭਾਈ ਅੱਠ ਨਹੀਂ ਕਹਿਣਾ, ਨੌ ਨਹੀਂ ਕਹਿਣਾ, ਸਾਨੂੰ ਪਿੱਛੋਂ ਝੂਠ ਮਾਰਦੇ ਕੋਈ ਸੌ ਨਾ ਮਾਰਦੇ, ਪਰ ਆਪਾਂ ਨਹੀਂ ਮਾਰਨਾ।
ਅੱਛਾ ਜੀ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਵਾਧੇ ਯਾਰ ਤੇ ਕੀ ਕਰਦੇ ਜੀ?
ਖੋਲ ਲਾ, ਫੜ ਲਾ ਉਹਦੇ ਕੋਲ ਘੁਮਾ।
ਖੋਲ ਦੇ ਛੱਡ ਦੇ ਯਾਰ।
ਤੋੜਨੀ ਆ।
ਹਾਂ।
ਲਓ ਜੀ, ਭੋਡੀ ਆ ਗਈ, ਇਹਦੇ ਬੱਲਾ ਮੱਥਾ ਆ ਗਿਆ ਕਰਮ ਵਾਲੀ ਦਾ।
ਸਾਨੂੰ ਕੋਈ ਪਿੱਛੋਂ ਝੂਠ ਮਾਰ ਕੇ ਦੇ ਦੇ, ਭਾਵੇਂ ਅੱਠ ਕਿਲੋ ਕਹਦੇ ਨੌ ਕਿਲੋ, ਪਰ ਅਸੀਂ ਸੱਤ ਕਿਲੋ ਕਰਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ ਦਾ, ਚੱਡਾ ਚੁੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ।
ਆਹ ਇਹ ਬੱਚਾ ਇਹਦਾ, ਆਹ ਇਹ ਬੱਚੀ, ਆਹ ਬੱਚਾ ਇਹਦਾ ਕੱਟੀ ਜੇ।
ਤੇ ਜਵਾਬ ਇਹਦੇ ਕੱਟੀ ਕਟਾ। ਲਓ ਜੀ, ਫੀਮਲ ਕਾਫ ਆ ਗਿਆ ਜਿਹਦੇ ਪਿੱਛੇ।
ਚੱਲ ਲੈ ਜਾ ਬਾਹਰ ਨੂੰ ਖੜੀ।
ਇਹ ਭਾਈ ਭਾਵੇਂ ਦਿਹਾੜੀ ਦਾ ਦਸ ਨਾ ਚੋਲ ਜੀ।
ਅੱਛਾ ਜੀ।
ਹਾਂ
ਲਓ ਜੀ, ਠੰਡੇ ਸੁਭਾਅ ਵਾਲੀ ਆ, ਭਾਵੇਂ ਦਿਹਾੜੀ ਦੇ ਦਸ ਬਾਰਾਂ ਬਾਈ ਕਹਿੰਦਾ ਕਿ ਚੋਲੇ ਤੇ ਹੈ ਵੀ ਭੋਡੀ ਆ ਕਰਮ ਵਾਲੀ।
ਉਹ ਦੀ ਏ।
ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਥਣਾਂ ਦੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ।
ਆਹ ਗਾੜੀ ਫੜੋ ਮਾੜਾ ਵੇਖੋ ਕੈਮਰਾ
ਆ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਗੋਲ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਕਿਹਦੇ ਗਾਈ ਚੋਲੇ ਤੂੰ ਜਰ
ਲਓ ਜੀ, ਕੱਦ ਕਾਠ ਵੀ ਚੰਗਾ ਆ ਗਿਆ। ਇਹ ਕਿੰਨਾ ਕੁ ਭਾਜੀ ਭਰੀ ਜਾਊ ਦੁੱਧ?
ਭਾਜੀ ਦੁੱਧ ਘਰ ਵਾਲੇ ਜਾਂਦੇ ਤੇਰਾਂ ਬਾਰਾਂ ਤੇਰਾਂ ਕਿਲੋ ਦਊਗੀ, ਪਰ ਆਪਾਂ ਬਾਰਾਂ ਤੇਰਾਂ ਨਹੀਂ ਆਂਦੇ, ਆਪਾਂ ਦਸ ਕਿਲੋ ਆਨੇ, ਉਹ ਵੀ ਵੰਡ ਛੱਡ ਖਾ ਦਸ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਦਸ ਲੀਟਰ ਵੀ।
ਸਿੱਧੀਆਂ ਗੱਲਾਂ ਭਾਜੀ, ਆਪਾਂ ਕਰਨਾ ਸਦਾ ਹੀ ਕੰਮ, ਝੂਠ ਦਾ ਰਹਿਣਾ ਝੂਠ ਸਹੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਵੀਰ ਇਹਨੇ ਪਿਆਰ ਮੁਹੱਬਤ ਕਰਦੇ ਤੇ ਮੁੜ ਕੇ ਕੰਮ ਖਰਾਬ ਹੁੰਦਾ ਵਾ, ਠੀਕ ਹੈ ਗੱਲ।
ਹਾਂਜੀ ਹਾਂਜੀ, ਬਿਲਕੁਲ।
ਚਵਾਈ ਇੱਕ ਨੰਬਰ ਦੀ, ਚਵਾਈ ਬਿਲਕੁਲ ਮੇਰੀ ਉਹ ਜ਼ਿੰਮੇਵਾਰੀ ਦੀ।
ਇਹਦਾ ਭਾਜੀ ਹੁਣ ਰੇਟ ਆ?
ਇਹਦਾ ਭਾਈ ਸਤਾਹਠ ਹਜ਼ਾਰ ਰੁਪਈਆ ਜੀ।
ਅੱਛਾ ਜੀ, ਜਿਹੜਾ ਲੈਣ ਦੇਣ ਵਾਲਾ ਜੀ।
ਹਾਂ, ਬਿਲਕੁਲ ਲੈ ਦੇਣ ਵਾਲੇ ਮੁੱਲ ਹੈ, ਪੂਰੇ ਛਿਆਹਠ ਹਜ਼ਾਰ ਦੀ ਹਾਂ ਨਹੀਂ ਭਾਈ ਦਵਾਂਗੇ।
ਠੀਕ ਹੈ, ਲਓ ਜੀ, ਛਿਆਹਠ ਹਜ਼ਾਰ ਦੀ।
ਕਮਾਈ ਨਾਲੇ ਵੀਰ ਜੇ ਕੋਲ ਲਈਏ, ਵੇਖ ਲਓ ਕਮਾਈ ਕਿੰਨੀ ਕਾ ਆਪਾਂ ਨਹੀਂ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਕੋਈ ਨਹੀਂ ਪਾਤਾ ਵਾ। ਤੇ ਭਾਜੀ,
ਇਹ ਪੈਸੇ ਨਾਲ ਪੈਸੇ ਵਟਾਉਣ ਵਾਲਾ ਕੰਮ ਕਰਨੇ ਜੇ, ਇਹ ਕੋਈ ਨਫੇ ਨੁਫੇ ਵਾਲਾ ਕੰਮ ਕੋਈ ਨਹੀਂ ਹੈਗਾ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਭਾਜੀ ਆਹ ਕਿਵੇਂ ਆ ਗਈ ਤੀਜੇ ਨੰਬਰ ਤੇ?
ਹਾਂ, ਇਹਦਾ ਬੱਚਾ ਮਰਿਆ, ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣਗੇ।
ਅੱਛਾ ਜੀ।
ਮੈਲਾ ਮਾਰੂ ਕਿਸੇ ਘਰ ਜਾ ਕੇ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ
ਲਓ ਜੀ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ ਸੂਈ ਨੂੰ ਕਰਮ ਵਾਲੀ ਨੂੰ।
ਮੁੱਲ ਸਵੇਰੇ ਐ ਕਰਨੇ ਉੱਠ ਮਿੰਟੋ ਮਿੰਟ ਜਾਣ।
ਅੱਛਾ ਜੀ। ਲਓ ਜੀ, ਬਾਕੀ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਤੇ ਤੇਰਾ ਹਾਸਾ ਕੀਤਾ ਇਹ ਇਹ ਕਿਹੜੇ ਨਫੇ ਲੈਣ ਦੇ ਕੈਮਰਾ ਅੰਦਰ ਮਾਰ ਅੰਦਰ ਮਾਰ
ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਧੜਕ ਦਾ ਲੱਗਾ ਪਿਆ ਥਣ ਵੀ।
ਝੱਟ ਮਾਰ।
ਤੇ ਹੈ ਜੈਡ ਬਲੈਕ ਆ ਗਈ ਕਰਮ ਵਾਲੀ ਤੇ। ਚਲੋ ਕੱਦ ਕਾਠ ਵੀ ਚੰਗਾ ਵਾ।
ਦੇਖੋ ਇਹ ਭਾਜੀ ਜਿੱਡੀ ਝੋਟੀ ਆ ਨਾ, ਇਹ ਇਹ ਕਿਤੇ ਚੰਗੇ ਥਾਂ ਚੱਲ ਗਈ ਨਾ, ਇਹਦੀ ਵੀ ਜ਼ਿੰਦਗੀ ਸੌਰ ਜੂ, ਅਗਲੇ ਵੀ ਨਾਲ ਸੌਰ ਜੂਗੀ।
ਹਾਂਜੀ। ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ।
ਕੱਦ ਕਾਠ ਵਾਲੀ ਆ, ਥਣ ਲੇਵਾ ਵੇਖੋ, ਜਿੱਸੀ ਦੇ ਥਣ ਲੇਵਾ ਵੇਖੋ ਕਿਦਾਂ ਥੱਲੇ।
ਠੀਕ ਹੈ, ਠੀਕ ਹੈ। ਚਲੋ ਸਾਂਭਣ ਵਾਲੀ ਥੋੜੀ ਸਾਂਭ ਲੂ ਕੋਈ ਚੰਗੀ ਜਾ ਕੇ ਭਰਾ ਦੇ, ਚਲੋ ਦੁੱਧ ਵੀ ਚੰਗਾ ਕੱਢੀ ਜਾਊਗੀ।
ਹਾਂ, ਹੁਣ ਦੁੱਧ ਭਾਜੀ ਮੇਰੇ ਘਰ ਕੋਈ ਲੀਟਰ ਪੁੱਠਾ ਕਰਕੇ ਮਾਰੇ ਤੇ ਭਾਵੇਂ ਸਿੱਧਾ ਕਰਕੇ ਮਾਰੇ।
ਅੱਛਾ ਜੀ।
ਜਿਹੜਾ ਕੰਡੇ ਵਾਲਾ ਅੱਜ ਦੇਖੋ ਅੱਠ ਕਿਲੋ ਲੀਟਰ ਵਾਲੇ ਚੋਲਣਾ, ਮਾਰੋ ਕੈਮਰਾ, ਜਿਹੜਾ ਕੰਡੇ ਵਾਲਾ ਅੱਠ ਕਿਲੋ ਦੁੱਧ ਚੋ ਕੇ ਲੈਣੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਆ ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਇਹਦਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਚੱਡਾ।
ਵੇਖੋ ਇਹਦਾ ਭਾਜੀ ਭੂਰ ਹੋਵੇ, ਛੱਟਾ ਹੋਵੇ, ਕੋਈ ਥਣ ਘਾਟ ਵਾਧਾ ਹੋਵੇ ਤੇ ਮੇਰਾ ਵੀ ਲੱਦ ਕੇ ਲਿਆਵੇ ਗੱਡੀ ਦੇ ਨੂੰ।
ਅੱਛਾ ਜੀ। ਠੀਕ ਆ। ਤੇ ਇਹਦਾ ਮੁੱਲ ਫਿਰ?
ਇਹ ਹਾਂ ਨਹੀਂ ਆਪਾਂ ਦੇਣੀ ਪਚਵੰਜਾ ਹਜ਼ਾਰ ਦੀ।
ਅੱਛਾ ਜੀ, ਕਰ ਦਈਏ ਥੋੜਾ ਬਹੁਤਾ ਕਿ ਜਾਂ?
ਹਾਂ, ਪੂਰੇ ਭਾਜੀ ਚੁਰੰਜਾ ਵਾਲੇ ਦਾ ਫੋਨ ਕਰੇ ਕੋਈ ਬਵੰਜਾ ਇਕਵੰਜਾ ਵਾਲੇ ਤੇ ਲਾਵੇ ਨਾ।
ਠੀਕ ਆ। ਲਓ ਜੀ, ਚੁਰੰਜਾ ਹਜ਼ਾਰ ਦੀ।
ਹਾਂ, ਤੇ ਬਾਕੀ ਮੇਰੇ ਵੀਰ ਆ ਆਪਾਂ ਝੋਟੀ ਫੇਰ ਇੱਕ ਨਾ ਕਹਿ ਦਿੰਦੇ ਆ, ਵੀਡੀਓ ਕਰ ਚੱਕ ਵੀ ਬੈਕ ਕਰ ਕਰਕੇ ਵੇਖੀ ਜਾਵੇ।
ਅੱਛਾ ਜੀ। ਅੱਛਾ ਜੀ।
ਬੱਚਾ ਆ ਜੇ, ਇਹਦੀ ਸਾਰੀ ਵੀਡੀਓ ਵੀ ਹੈਗੀ ਜੇ, ਬੰਦੇ ਜਿਹਦੇ ਕੋਲ ਲਈ ਆ।
ਠੀਕ ਆ। ਅੱਛਾ ਜੀ।
ਪਹਾੜਾ ਮਤਲਬ ਪਹਾੜਾ ਵੀ ਲੈਂਦੀ ਗਈ ਆ ਨਾਲ। ਆਪਾਂ ਹੁਣ ਕਹਿੰਦੇ ਟੀਕੇ ਦੇ ਆਪਾਂ ਟੀਕਾ ਕਰਕੇ ਦੇਵਾਂਗੇ ਭਾਜੀ, ਠੀਕ ਹੈ ਗੱਲ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਸਾਡੇ ਕੋਲ ਡਰ ਗਈ ਆ, ਅਸੀਂ ਦੋ ਘਰ ਬਾਅਦ ਦੋ ਡੰਗ ਉਹਦੇ ਘਰ ਚੋਈ ਆ, ਪਰ ਸਾਡੇ ਕੋਲ ਆ ਕੇ ਡਰ ਗਈ ਏ।
ਬਿਲਕੁਲ ਬਿਲਕੁਲ। ਅੱਛਾ ਜੀ।
ਆ ਵੇਖੋ ਬੱਚੇ ਨੂੰ ਚੱਟਦੀ ਆ, ਆਂਦੀ ਆ ਵੇਖੋ, ਉਹਦਾ ਕੋਈ ਗੱਲਬਾਤ ਨਹੀਂ
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਬਾਕੀ ਚਲੋ ਦੋ ਚਾਰ ਦਿਨ ਸਾਂਭ ਲਓ ਕੋਈ ਤੇ ਚਲੋ ਲੱਗ ਜਾਊ ਫਿਰ ਬੱਚੇ ਦੇ।
ਭਾਜੀ। ਜੇ ਪਹਾੜੇ ਦੇ ਆਏ ਨਾ ਝੋਟੀ, ਤੇ ਝੋਟੀ ਹੁਣ ਵੀ ਨੱਬੇ ਪਚਾਨਵੇਂ ਵੇਚ ਦੀ ਏ, ਤੇ ਸਾਂਭਣ ਵਾਲੀ ਬਸ।
ਹਾਂਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਕਾ ਝੋਟੀ ਜੇ। ਚਲ ਇਹ ਭਾਜੀ ਉਹ ਇਹਦੀ ਪੁੱਛੀ ਪਈ, ਉਹ ਇਹ ਪੁੱਛੀ ਸੂਈ ਨੂੰ, ਉਹਦੀ ਗੱਭਣ ਦੀ ਵੀਡੀਓ ਹੈਗੀ ਆਪਣੇ ਕੋਲ, ਸੂਈ ਦੀ ਵੀ ਹੈਗੀ ਸਾਰੀ।
ਦੱਸਿਓ ਇਹਦੇ ਬਾਰੇ। ਅੱਛਾ ਜੀ। ਅੱਛਾ ਜੀ।
ਇਹ ਕੋ ਦੁੱਧ ਹੋਊਗਾ ਹੁਣ ਚੌਂ ਤੋਂ ਅੰਦਰ ਹੀ ਹੋਊਗਾ ਭਾਜੀ, ਜੇ ਕੋਈ ਸਾਹਮਣਾ ਵੀ ਸਾਂਭ ਸਕਦਾ ਦੁੱਧ ਤੇ ਲਿਆ ਸਕਦਾ ਇਹਨੂੰ।
ਠੀਕ ਹੈ, ਠੀਕ ਹੈ। ਲਓ ਜੀ, ਚਾਰ ਕੁ ਲੀਟਰ ਦੁੱਧ ਨੀਲੀ ਦਾ ਵੀਰ।
ਚੌਂ ਤੋਂ ਭਾਈ ਮਾਸਾ ਘੱਟ ਹੀ ਕਰਕੇ ਕਰਾ ਉੱਠ ਨਹੀਂ ਦੇ ਉੱਠ ਪਾਣੀ ਦੋ ਨਹੀਂ ਜਦੋਂ ਕੋਲ ਇਹਨੂੰ ਉਹਦੇ ਉੱਠ ਬਾਹਰ ਖੋਲਣੀ ਨਹੀਂ ਆ, ਉੱਠ ਬਾਹਰ ਕਰਦੇ ਪਰਾਂ ਯਾਰ ਜਵਾਨ ਬਾਹਰ ਹਟ ਉਹ ਪਰਾਂ ਹੋ ਡਰੀ ਜਾਂਦੀ ਆਏ ਭਾਈ ਇਹਦੀ ਪੂਛੀ, ਇਹਦੀ ਗੱਭਣ ਦੀ ਆਪਾਂ ਵੀਡੀਓ ਦੇ ਦਾਂਗੇ, ਇਹਦੀ ਆਪਾਂ ਸੂਈ ਦੀ ਵੀਡੀਓ ਦੇ ਦਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਗੱਭਣ ਦੀ ਵੀਡੀਓ, ਸੂਈ ਦੀ ਵੀਡੀਓ ਪਾ ਦਾਂਗੇ ਭਾਜੀ।
ਅੱਛਾ ਜੀ।
ਹਾਂ,
ਲਓ ਜੀ, ਥੋੜੀ ਲੱਸੀ ਜ਼ਰੂਰ ਹੈ, ਬਾਕੀ ਸਾਂਭਣ ਵਾਲੀ ਆ।
ਕੱਦ ਕਾਠ ਪੂਰਾ ਹੀ, ਦੁੱਧ ਚੌਂ ਤੋਂ ਘੱਟ ਜੇ।
ਚਲੋ ਕੱਦ ਕਾਠ ਵੀ ਚੰਗਾ ਵਾ ਕਰਮ ਵਾਲੀ ਦਾ।
ਇਹਦੀ ਜਾਨ ਬਚਾਉਣੀ ਜੇ ਤੇ ਨਹੀਂ ਤੇ ਫਿਰ ਜਾਊ ਉਧਰ ਹੀ ਇਹ ਕਰਮਾਂ ਵਾਲੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੇ।
ਜੇ ਕੋ ਲੈ ਜੂ ਨੀਲੀ, ਪਿਓਰ ਨੀਲੀ, ਅੱਖਾਂ ਉੱਖਾਂ ਬਿੱਲੀਆਂ, ਜੇ ਕੋ ਮੇਰਾ ਵੀਰ ਸਾਹਮਣ ਵਾਲਾ ਲੈ ਜੇ ਤਾਂ ਵੀ ਠੀਕ ਆ, ਨਹੀਂ ਤੇ ਫਿਰ ਅਸੀਂ ਤਾਂ ਉਧਰ ਘੱਲ ਹੀ ਦੇਣੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਸਾਡੇ ਕੋਲ ਭਾਜੀ ਨਹੀਂ ਨਗਰ ਸਾਂਭੇ ਦੇਣੇ।
ਆਹ ਇਹ ਤਾਂ ਗੱਲ ਚਲੋ ਸਹੀ ਆ।
ਅਸੀਂ ਹੁਣ ਸੂਈ ਆ ਤਾਜੀ, ਅਸੀਂ ਰੁਪਈਆ ਦਾ ਪਚਾਸੀ ਹਜ਼ਾਰ ਖਰਚਿਆ ਵਾ, ਅਸੀਂ ਹੁਣ ਵੱਢ ਕੇ ਦੇਣੇ ਆ।
ਅੱਛਾ ਜੀ।
ਵੀਡੀਓ ਸਾਰੀ ਸੱਜਰ ਦੀ ਆਪਣੇ ਫੋਨ 'ਚ ਪਈ ਇਹਦੀ, ਗੱਬਨ ਦੀ ਤੇ ਸੂਈ ਦੀ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਇਹ ਚਾਲੀ ਹਜ਼ਾਰ ਰੁਪਏ ਦਾ ਹਾਂ ਭਾਜੀ।
ਲਓ ਜੀ, ਚਾਲੀ ਹਜ਼ਾਰ ਦੀ ਨੀਲੀ ਦਾ ਵੀ।
ਪਰ ਜੇ ਖਾਲੀ ਬੋਰੀ ਖਾ ਗਈ ਝੋਟੀ, ਦੁੱਧ ਅੱਠ ਨੌ ਕਿਲੋ ਕਰ ਲਈ ਨਾ।
ਹਾਂਜੀ।
ਕੱਦ ਵੇਲੋ ਕਿੱਡਾ ਜੀ,
ਠੀਕ ਹੈ, ਠੀਕ ਹੈ। ਲਓ ਜੀ, ਚਾਲੀ ਹਜ਼ਾਰ ਦੀ ਪਿਓਰ ਨੀਲੀ ਦਾ ਵੀ।
ਅੱਖਾਂ ਨੀਲੀਆਂ, ਪਾਸ ਹੋਈ, ਵੇਖੋ ਕੱਦ ਕੱਦ ਵੇਖੋ ਕਿੱਡਾ ਜੀ। ਮਗਲੇ ਥਾਂ ਦੋ ਚੌਂ ਤਰ੍ਹਾਂ ਦਾ ਫਰਕ ਹੈਗਾ ਜੀ, ਵਹਿਣੀ ਆ ਗਈ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ। ਠੀਕ ਆ।
ਕੱਦ ਵੇਲੋ ਕਿੱਡਾ ਤੇ ਵੇਖੋ ਥੱਲੇ ਦਾ।
ਲਓ ਜੀ, ਪਿਓਰ ਨੀਲੀ ਦਾ ਵੀ ਇਹ ਬਿਲਕੁਲ ਹੀ ਨਾਰਮਲ ਰੇਟ, ਇੰਨੇ ਦੀ ਕੱਟੀ ਵੀ ਨਹੀਂ ਆਉਂਦੀ ਜਿੰਨੇ ਦੀ ਬਾਈ ਨੇ ਸੱਜਰ ਝੋਟੀ ਦੇ ਤੇ।
ਹਾਂ, ਇਹ ਭਾਜੀ ਕੱਟੀ ਦਾ ਮੁੱਲ ਇੰਨੀ ਦੀ ਕੱਟੀ ਵੀ ਨਹੀਂ ਹੋਣੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਮੇਰੇ ਵੀਰ ਨੂੰ ਜਿੱਥੋਂ ਆਈ ਉਹਦਾ ਨੰਬਰ ਵੀ ਦੇਦਾ, ਕਿੰਨੇ ਦੀ ਖੜੀ ਤੇ ਕਿੰਨੇ ਦੀ ਆਈ, ਤੇ ਮਤਲਬ ਸੂਈ ਦੀ ਵੀਡੀਓ, ਗੱਭਣ ਦੀ ਵੀਡੀਓ ਸਾਰੀ ਪਾ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।